ਕਾਂਗਰਸ ਪਾਰਟੀ ਦਾ ਫੈਸਲਾ ਆਇਆ ਲੋਕ ਸਭਾ ਫਰੀਦਕੋਟ ਦਾ ਬੜਾ ਹੀ ਮੰਦ ਭਾਗਾ ਬੜਾ ਹੀ ਦਿਲ ਨੂੰ ਦੱਦ ਦੇ ਨਾਲ ਸੋਚਿਆ ਨਹੀਂ ਸੀ ਵੀ ਕਾਂਗਰਸ ਪਾਰਟੀ ਐਦਾਂ ਵਰਕਰਾਂ ਨਾ ਕਰੇਗੀ ਸੋ ਸਭ ਤੋਂ ਪਹਿਲਾਂ ਹੱਥ ਜੋੜ ਕੇ ਜਿੰਨੇ ਵੀ ਫਰੀਦਕੋਟ ਵਾਲਿਆਂ ਨੇ ਮੇਰੀ ਮਦਦ ਕੀਤੀ ਹੈ ਮੈਂ ਉਹਨਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਦਾ ਧੰਨਵਾਦ ਕਰਦਾ ਹਾਂ ਮਾਈ ਲਈ ਜੋਗਾ ਨੇ ਸੀ ਜਿੰਨਾਂ ਤੁਸੀਂ ਮੈਨੂੰ ਮਾਣ ਤੇ ਪਿਆਰ ਤੇ ਸਤਿਕਾਰ ਦਿੱਤਾ ਹੁਣ ਦੂਜਾ ਮੁੱਦਾ ਇਸ ਟਾਈਮ ਹੀ ਹੈ ਵੀ ਕਾਂਗਰਸ ਪਾਰਟੀ ਨੇ ਕੀ ਕੀਤੀ ਸਾਡੇ ਨਾਲ ਸਾਡੀ 25 ਸਾਲ ਦੀ ਵਫਾਦਾਰੀ ਦਾ ਆਮੁੱਲ ਪਾਇਆ ਵੀ ਇੱਕ ਕੱਲ ਬੰਦਾ ਕਾਲੀ ਦਲ ਚੋਂ ਕਾਂਗਰਸ ਆਇਆ ਹੋਇਆ 2022 ਦੀ ਜਨਵਰੀ ਫਰਵਰੀ ਚ ਉਹ ਬੰਦਾ ਕਾਲੀ ਦਲ ਚੋਂ 11 ਚ ਆਇਆ ਸੀ ਸਭ ਤੋਂ ਪਹਿਲਾਂ ਆਉਂਦੇ ਉਹਨੂੰ ਵਿਧਾਨ ਸਭਾ ਦੀ ਟਿਕਟ ਦਿੱਤੀ ਗਈ ਉਹ 40000 ਦੇ ਬੰਦਾ ਹਾਰ ਗਿਆ ਉਸ ਤੋਂ ਬਾਅਦ ਲਗਾਤਾਰ ਅਸੀਂ ਸਾਰੀ ਟੀਮ ਨੇ ਕੰਮ ਕੀਤਾ ਮੇਰੇ ਨਾਲ ਛੋਟਾ ਵੀਰ ਪਰਮਪਾਲ ਤਕਤੂਪਰਾ ਵੀ ਬੈਠਾ ਇਹ ਚੇਅਰ ਮੈਨ ਰਏ ਅਨਿਹਾਲ ਸਿੰਘ ਵਾਲਾ ਤੇ ਬਾਕੀ ਸਾਰੀ ਟੀਮ ਵੀ ਬੈਠੀ ਹੈ ਲਗਾਤਾਰ ਕੰਮ ਕੀਤਾ ਪਾਰਟੀ ਨੇ ਮੈਨੂੰ ਕਿਹਾ ਵੀ ਤੇਰੀ ਵਿਧਾਨ ਸਭਾ ਸੀ ਤੈਨੂੰ ਧੋਖਾ ਦੇ ਬੈਠੇ ਆ ਤੈਨੂੰ ਲੋਕ ਸਭਾ ਦੇ ਆ। ਚਲੋ ਮੈਂ ਬਹੁਤ ਦਿਨ ਰਾਤ ਕੰਮ ਕੀਤਾ ਜਿੰਨੀ ਮੇਰੇ ਸ਼ਮਤਾ ਸੀ। ਲੋਕਾਂ ਨੇ ਵੀ ਬੜਾ ਪਿਆਰ ਦਿੱਤਾ। ਹੁਣ ਲਿਆ ਕੇ ਡੇਢ ਮਹੀਨਾ ਪਹਿਲਾਂ ਉਹਦੀ ਵਾਈਫ ਅਮਰੀਕਾ ਤੋਂ ਆਉਂਦੀ ਹੈ। ਔਰ ਆ ਕੇ ਟਿਕਟ ਲੈ ਜਾਂਦੀ ਹੈ। ਸਭ ਤੋਂ ਵੱਡਾ ਮੈਨੂੰ ਦੁੱਖ ਇਹ ਲੱਗਿਆ ਵੀ ਯਾਰ ਕਾਂਗਰਸ ਕੋਈ ਬੰਦਾ ਹੀ ਨਹੀਂ। ਕਾਂਗਰਸ ਦਾ ਅਕਾਲੀ ਦਰਨ ਕਰਦਾ। ਇੱਕ ਸਾਡੇ ਧਰਮ ਕੋਟ ਦੇ ਸਤਕਾਰਯੋਗ ਲੀਡਰ ਇਕਰਾਮਪੁਰਾ ਫੂਨ ਦੇ ਨੀਤਾ ਉਹਨਾਂ ਨੇ ਜਾ ਕੇ ਹਾਈ ਕਮਾਂਡ ਨੂੰ ਬੇਪੂ ਬਣਾਇਆ ਔਰ ਮੈਂ ਸਮਝਦਾ ਵੀ ਹਾਈ ਕਮਾਂਡ ਪਤਾ ਨਹੀਂ ਇੰਨੀ ਕਮਜ਼ੋਰ ਕਿਉਂ ਪੈ ਗਈ ਹੈ ਵੀ ਇਕਾਲੀ ਦਾ ਜੋ ਆਇਆ ਹੋਇਆ ਹੈ ਲੀਡਰਾਂ ਦੇ ਆਏ ਮਗਰ ਲੱਗਾਗੇ ਤਾਂ ਕੀ ਹਾਲਾਤ ਰਹਿ ਜਾਣਗੇ ਕਾਂਗਰਸ ਦੇ ਮੈਨੂੰ ਤਾਂ ਬੜਾ ਅੱਜ ਭਰੇ ਮਨ ਨਾਲ ਮੈਂ ਕਹਿਣਾ ਚਾਹੁੰਦਾ ਵੀ ਮੈਨੂੰ ਆਪਦੀ ਮਾਂ ਨੂੰ ਵੇਖ ਕੇ ਰੋਣਾ ਆਉਂਦਾ 25 ਸਾਲ ਉਹਨੇ ਦਿਨ ਰਾਤ ਕਾਂਗਸ ਪਾਰਟੀ ਦੀ ਸੇਵਾ ਕੀਤੀ ਅਗਰ ਜੇ ਕੋਈ ਲੇਡੀਜ਼ ਕੋਟਾ ਸੀ ਤਾਂ ਉਹਨਾਂ ਨੂੰ ਕਿਉਂ ਨਹੀਂ ਟਿਕਟ ਮਿਲ ਸਰਕੀ ਕੀ ਗੱਲ ਉਹਨਾਂ ਨੇ ਪਾਰਟੀ ਲਈ ਕੰਮ ਨਹੀਂ ਕੀਤਾ ਵਿਧਾਨ ਸਭਾ ਉਹਨਾਂ ਨੇ ਲੜੀ ਹੁਣ ਤੱਕ ਕਿੰਨੇ ਅਹੁਦੇ ਤੇ ਉਹਦੇ ਕਾਂਗਸ ਪਾਰਟੀ ਨਾਲ ਵਫਾਦਾਰੀ ਕੀਤੀ ਇੱਕ ਉਸ ਲੇਡੀ ਨੂੰ ਲੈ ਕੇ ਟਿਕਟ ਦੇ ਦਿੱਤੀ ਗਈ ਜੀਨੇ ਮੈਨੂੰ ਸਾਨੂੰ ਯਾਦ ਹੈ ਸਾਰੀ ਟੀਮ ਬੈਠੀ ਹੋ ਸਾਡਾ ਛੋਟਾ ਭਰਾ ਬੈਠਾ ਠੰਣੀ ਵੇਖੀ ਯਾਤਰਾ ਦੇ ਵਿੱਚ ਗੈਰ ਹਾਜ਼ਰ ਤੇ ਕੀਤਾ ਕੋਈ ਤਰਨਾ ਨਹੀਂ ਛੱਡਿਆ ਕੋਈ ਦੁੱਖ ਦਰਦ ਨਹੀਂ ਛੱਡਿਆ ਪਾਰਟੀ ਨੇ ਸਾਡੇ ਬਾਰੇ ਸੋਚਿਆ ਹੀ ਨਹੀਂ ਉਹਨਾਂ ਨੇ ਵੇਖਿਆ ਹੀ ਨਹੀਂ ਵੀ ਅਸੀਂ ਇੱਕ ਦੋ ਜਿਹੜੇ ਫਰੀਦਕੋੜ ਲੋਕ ਸਭਾ ਦੇ ਪੁੰਜੇ ਹੋਏ ਲੋਕ ਹੈ ਕੋਈ 27000 ਤੇ ਹਰਿਆਣਾ ਕੁਝ ਝਾਲੀ ਤੇ ਹਰਿਆ ਉਹਨਾਂ ਲੋਕਾਂ ਦੇ ਮਗਨ ਲੱਗ ਕੇ ਤੁਸੀਂ ਟਿਕਟ ਦੇ ਦਿੱਤੀ ਕੀ ਇਹ ਇਨਸਾਫ ਹੈ ਮੈਂ ਤਾਂ ਫਰੀਦਕੋਟ ਵਾਲੇ ਸਾਰਿਆਂ ਨੂੰ ਇੰਨੀ ਇੱਕ ਬੇਨਤੀ ਕਰਦਾ ਵੀ ਅਗਰ ਜੇ ਅਸੀਂ ਕੋਈ ਕੀਤਾ ਹੋਇਆ ਜੇ ਅਸੀਂ ਕੋਈ ਤੁਹਾਡੀ ਸੇਵਾ ਕੀਤੀ ਹੋਈ ਤਾਂ ਹੁਣ ਤੁਸੀਂ ਹੀ ਮੁੱਲ ਪੋਣਾ ਸੱਡੀ ਸਾਡੇ ਨਾਲ ਇਸ ਮੇਰਾ ਕੋਲੇ ਕੋਈ ਜ਼ੋਰ ਨਹੀਂਗਾ ਮੈਂ ਇੱਕ ਸਧਾਰਨ ਪਰਿਵਾਰ ਚੋਂ ਇੱਥੋਂ ਤੱਕ ਕੰਮ ਕਰਕੇ ਪਹੁੰਚਿਆ ਸੀ ਹੁਣ ਤੁਸੀਂ ਹੀ ਮੁੱਲ ਪਾਉਣਾ ਹੈ ਵੀ ਇੱਕ ਪਾਸੇ ਕਾਂਗਰਸ ਖੜੀ ਹੈ ਇੱਕ ਪਾਸੇ ਕਾਲੀ ਦਲ ਜੋ ਆਇਆ ਹੋਇਆ ਸਾਰਾ ਟੜਕਣਾ ਵਾ ਉਹ ਚਾਹੁੰਦੇ ਆ ਵੀ ਕਾਲੀ ਦਲ ਨੂੰ ਇੰਨਾ ਦੇ ਸਟਰੌਂਗ ਕਰ ਦਈਏ ਅਸੀਂ ਲੋਕ ਸਭਾ ਫਰੀਦਕੋਟ ਚ ਵੀ ਕਾਂਗਰਸ ਖਦਮੀ ਕਰ ਦਈਏ ਸੋ ਭਰਾਵੋ ਜਿੰਨਿਆਂ ਨੇ ਮੇਰਾ ਸਾਥ ਦਿੱਤਾ ਤੁਹਾਨੂੰ ਬੇਨਤੀ ਹੈ ਮੈਂ ਕਿਸੇ ਆਈਕਮਾਨ ਨੂੰ ਮਾਰਾ ਨਹੀਂ ਕਹਿੰਦਾ ਮੈਂ ਕਿਸੇ ਨੂੰ ਮੈਂ ਕਿਸੇ ਲੀਡਰ ਨੂੰ ਮਾਰਾ ਨਹੀਂ ਕਹਿੰਦਾ ਇਹ ਥੋੜੀ ਕਿਚੈੜੀ ਚ ਮੈਂ ਇਹ ਗੱਲ ਕਰਦਾ ਵੀ ਹੁਣ ਸਾਡਾ ਮੁੱਲ ਤੁਸੀਂ ਪਾਉਣਾ ਵੀ ਮੇਰੀ ਮਾਂ ਬੁਢੇ ਹੋ ਗਏ ਕਾਂਗਰਸ ਪਾਰਟੀ ਚ ਕੰਮ ਕਰਦੇ 7 ਚ ਟਿਕਟ ਕੱਟੀ ਗਈ 22 ਚ ਟਿਕਟ ਕੱਟੀ ਗਈ ਸੋਚਿਆ ਕੋਈ ਨਹੀਂ ਯਾਰ ਡਟ ਕੇ ਪਾਰਟੀ ਦਾ ਕੰਮ ਕਰਦੇ ਆ ਆਪਣਾ ਵੀ ਦੌਰ ਆਊਗਾ ਫੇਰ ਜਿੱਤੀ ਹੋਈ ਸੀਟ ਮੇਰੀ ਇਹਨਾਂ ਨੇ ਖਰਾਬ ਕਰਤੀ ਫੇਰ ਮੈਨੂੰ ਲਾਰਾ ਲਾਇਆ ਗਿਆ ਜੇ ਚੰਡੀਗੜ੍ਹ ਬਲਾਕੇ ਵੀ ਜੇ ਤੂੰ ਨਾ ਆਇਆ ਤੇਰੀ ਮਦਦ ਨੂੰ ਦੇ ਦਾਂਗੇ ਲੇਡੀਜ਼ ਕੋਟੇ ਫਿਰਾਂ ਦੇ ਇੱਕ ਲੀਡਰ ਦੀ ਸਵੇਰੇ ਇੰਟਰਵਿਊ ਚੱਲ ਰਹੀ ਸੀ ਵੀ ਇਹਨੂੰ ਕਿਉਂ ਟਿਕਟ ਮਿਲੀ ਅ ਇਹ ਐਮਏ ਜੀ ਦਿੱਲੀ ਕੋਟ ਪੜ੍ਹੀ ਹੈ ਜੀ ਇਹ ਮੋਗੇ ਵਿਆਹੀ ਹੋਈ ਹੈ ਜੀ ਇਸ ਤੋਂ ਬਗੈਰ ਕੀ ਸਾਡੇ ਲੋਕ ਸਮਾਜ ਕੋਈ ਹੋਰ ਬੰਦਾ ਹੀ ਨਹੀਂ ਮੈਂ ਡਬਲ ਐਮਏ ਮੈਂ ਹੋਂ ਤੱਕ ਦੈਨਤਾ ਤੇ ਕੀਤਾ ਮੇਰਾ ਮੁੱਲ ਕਿਉਂ ਨਹੀਂ ਪਿਆ ਸੋ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਪਾਰਟੀ 'ਚ ਕੰਮ ਕਰਨ ਵਾਲਿਆਂ ਦਾ ਕੋਈ ਮੁੱਲ ਨਹੀਂ ਇਤ ਬਾਰੋਂ ਅੰਦਰੋਂ ਜਿਹੜੇ ਕੰਮ ਫਿਰਕੇ ਹੁੰਦੇ ਆ ਉਹਨਾਂ ਦਾ ਮੁੱਲ ਹੈ ਸੋ ਮੈਂ ਭਰੇ ਮਨ ਬੜੇ ਜਿਲੋਂ ਦਰਦਾ ਮੈਨੂੰ ਵੀ ਸਾਡੀ ਕਾਂਗਰਸ ਪਾਰਟੀ ਨੇ ਕਾਂਗਰਸੀਆਂ ਨਾਲ ਧੱਕਾ ਕਰਤਾ ਫਿਰ ਮੈਂ ਇਹ ਵੀ ਗਿਆ ਮੈਂ ਕਿਹਾ ਹਾਈ ਕਮਾਂਡ ਨੂੰ ਵੀ ਕੋਈ ਕਾਂਗਰਸੀ ਲੀਡਰ ਲਿਆਓ ਤਾਂ ਕਿ ਜਿਹਦੇ ਨਾਲ ਕੰਮ ਕਰਨ ਦਾ ਸਾਨੂੰ ਵੀ ਲੱਗੇ ਵੀ ਹਾਂ ਯਾਰ ਅਸੀਂ ਕਿਸੇ ਕਾਂਗਰਸੀ ਦੀ ਬਾਹ ਫੜੀਏ ਜੇ ਸਾਨੂੰ ਘੱਟ ਨਾ ਘਟੋ ਘੜ ਸਦੀਕ ਸਾਹਿਬ ਦੀ ਬਾਬਾਦਰੀ ਦਾ ਵੀ ਕਾਂਗਰਸ ਨਾਲ ਤਾਂ ਹੁਣ ਤੱਕ ਖੜੇ ਸੀ ਉਹਨਾਂ ਨੂੰ ਲਿਆਓ 4-2-3 ਲੀਡਰ ਸੀ ਉਹਨਾਂ ਨੂੰ ਲਿਆਓ ਕਿਸੇ ਨੇ ਨਹੀਂ ਸੁਣੀ ਇੱਕ ਤੁਸੀਂ ਹੈਰਾਨ ਹੋਵੋਗੇ ਫਰੀਦਕੋਟ ਵਾਲਿਓ ਡੇਢ ਮਹੀਨਾ ਪਹਿਲਾਂ ਆਈ ਹੋਈ ਲੇਡੀ ਨੂੰ ਟਿੰਕ ਫੜਾ ਕੇ